सब्सक्राइब बटन दबा के मेरे चैनल को सब्सक्राइब कर लीजिए, बेल आइकन को दबा के नोटिफिकेशन ऑन कर लीजिए हर सरकारी नौकरी की जानकारी सबसे पहले पाने के लिए। ਸਤਿ ਸ਼੍ਰੀ ਅਕਾਲ दोस्तों, Job alert by Hardeep channel में आपका स्वागत है। आज एक और नई भर्ती का नोटिफिकेशन लेके हाजिर हूँ। दोस्तों, आपने +2 किया है, डिग्री किया है, डिप्लोमा किया है, तो आप इस जॉब के लिए एलिजिबल हो। कैसे अप्लाई करना है, एज क्या चाहिए, क्वालिफिकेशन क्या चाहिए कि पूरी जानकारी के लिए वीडियो को लास्ट तक देखते रहिए। जेकर दोस्तों मेरे चैनल पर पहली बार विजिट कर रहे हो तो मेरे चैनल को सब्सक्राइब करना मत भूलना, हर सरकारी नौकरी की जानकारी सबसे पहले पाने के लिए। चलो दोस्तों, आज का वीडियो स्टार्ट करते हैं। दोस्तों, जो आज का नोटिफिकेशन आया है ਚੰਡੀਗੜ੍ਹ ਬਾਲ ਅਤੇ ਮਹਿਲਾ ਵਿਕਾਸ ਕਾਰਪੋਰੇਸ਼ਨ ਲਿਮਟਿਡ ਚੰਡੀਗੜ੍ਹ की तरफ से दोस्तों नोटिफिकेशन है जी। वैकेंसी नंबर 1 ਜੀ, ਆਫਿਸ ਇੰਚਾਰਜ ਦੀ ਵੈਕੰਸੀ ਹੈ, ਸਨੇਹਾਲਾਇਆ ਫਾਰ ਗਰਲਸ, ਫੀਮੇਲ ਲਈ ਜੌਬ ਹੈ ਜੀ, ਇੱਕ ਪੋਸਟ ਹੈ। ਤੁਸੀਂ ਗ੍ਰੈਜੂਏਸ਼ਨ ਕੀਤਾ ਹੈ ਸੋਸ਼ੋਲੋਜੀ, ਸਾਈਕੋਲੋਜੀ ਔਰ ਸੋਸ਼ਲ ਵਰਕ ਵਿੱਚ, ਤੁਹਾਡੇ ਕੋਲ ਐਕਸਪੀਰੀਅੰਸ ਹੈ ਮੈਨੇਜਿੰਗ ਦਾ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਏਜ ਦੀ ਗੱਲ ਕਰੀਏ 25 ਤੋਂ 60 ਸਾਲ ਏਜ ਹੈ ਔਰ ਪੇ ਤੁਹਾਡੀ ਰਹੇਗੀ 18,000 ਰੁਪਇਆ per month fix. Post number 2 ਜੀ, ਟ੍ਰੇਨਿੰਗ ਐਂਡ ਰਿਸਰਚ ਆਫਿਸਰ the post ਹੈ ਜੀ, State Resource Centre for Women ਲਈ ਇੱਕ ਪੋਸਟ ਹੈ ਜੀ। ਮਾਸਟਰ ਡਿਗਰੀ ਸੋਸ਼ਲ ਵਰਕ ਵਿੱਚ ਤੁਸੀਂ ਕੀਤੀ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਏਜ ਦੀ ਗੱਲ ਕਰੀਏ 25 ਤੋਂ 37 ਸਾਲ ਏਜ ਔਰ ਸੈਲਰੀ ਜੀ 26,250 ਰੁਪਏ ਪਰ ਮੰਥ ਜੀ। ਪੋਸਟ ਨੰਬਰ 3 ਦੀ ਗੱਲ ਕਰੀਏ ਜੀ, ਰਿਸਰਚ ਆਫਿਸਰ ਦੀ ਪੋਸਟ ਹੈ ਜੀ, ਇੱਕ ਪੋਸਟ ਹੈ ਜੀ। ਮਾਸਟਰ ਡਿਗਰੀ ਤੁਸੀਂ ਕੀਤੀ ਹੈ social work, economics, women study ਜਾਂ ਲਾਅ ਵਿੱਚ ਔਰ ਤੁਹਾਡੇ ਕੋਲ 2 ਸਾਲ ਦਾ ਐਕਸਪੀਰੀਅੰਸ ਹੈ ਰਿਸਰਚ ਫੀਲਡ ਦਾ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਏਜ ਜੀ 37 ਸਾਲ ਤੱਕ, ਸੈਲਰੀ ਰਹੇਗੀ 25,000 ਰੁਪਇਆ ਪਰ ਮੰਥ। ਪੋਸਟ ਨੰਬਰ 4 ਦੀ ਗੱਲ ਕਰੀਏ, ਅਸਿਸਟੈਂਟ ਟ੍ਰੇਨਿੰਗ ਦੀ ਪੋਸਟ ਹੈ ਜੀ, ਇੱਕ ਪੋਸਟ ਹੈ। ਗ੍ਰੈਜੂਏਸ਼ਨ ਤੁਸੀਂ ਕੀਤੀ ਹੈ, ਟਾਈਪਿੰਗ 30 ਸ਼ਬਦ ਪ੍ਰਤੀ ਸੈਕਿੰਡ ਤੁਹਾਡੀ ਸਪੀਡ ਹੈ ਔਰ ਵਰਕਿੰਗ ਦਾ ਤੁਹਾਡੇ ਕੋਲ 3 ਸਾਲ ਦਾ ਐਕਸਪੀਰੀਅੰਸ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਏਜ ਦੀ ਗੱਲ ਕਰੀਏ 37 ਸਾਲ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਸੈਲਰੀ ਰਹੇਗੀ 15,000 ਰੁਪਇਆ ਪਰ ਮੰਥ। ਪੋਸਟ ਨੰਬਰ 5 ਦੀ ਗੱਲ ਕਰੀਏ ਜੀ, ਸਟਾਫ ਨਰਸ ਦੀ ਪੋਸਟ ਆ, ਵਨ ਸਖੀ ਸਟਾਪ ਸੈਂਟਰ, ਫੀਮੇਲ ਲਈ ਇੱਕ ਪੋਸਟ। +2 ਤੁਸੀਂ ਕੰਪਲੀਟ ਕੀਤੀ ਹੋਣੀ ਚਾਹੀਦੀ ਹੈ। ਤੁਹਾਡਾ ਨਾਮ ਡਿਵੀਜ਼ਨ ਨਰਸ ਕੌਂਸਲ ਵਿੱਚ ਤੁਹਾਡਾ ਨਾਮ ਰਜਿਸਟਰ ਹੈ ਔਰ ਤੁਸੀਂ ਪੰਜਾਬੀ ਵਿੱਚ 10ਵੀਂ ਕੰਪਲੀਟ ਕੀਤੀ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਏਜ ਦੀ ਗੱਲ ਕਰੀਏ 18 ਤੋਂ 37 ਸਾਲ ਜੀ। ਸੈਲਰੀ ਰਹੇਗੀ 25,649 ਰੁਪਏ ਪਰ ਮੰਥ। ਪੋਸਟ ਨੰਬਰ 6 ਦੀ ਗੱਲ ਕਰੀਏ ਜੀ, ਕੇਸ ਵਰਕਰ ਦੀ ਪੋਸਟ ਹੈ ਜੀ, ਦੋ ਪੋਸਟਾਂ ਨੇ ਫੀਮੇਲ ਲਈ ਜੀ। ਮਾਸਟਰ ਡਿਗਰੀ ਤੁਸੀਂ ਕੀਤੀ ਹੈ ਸੋਸ਼ਲ ਵਰਕ ਵਿੱਚ ਜਾਂ ਲਾ ਡਿਗਰੀ ਤੁਸੀਂ ਕੀਤੀ ਹੈ ਜੀ, ਤੁਹਾਡੇ ਕੋਲ 1 ਸਾਲ ਦਾ ਐਕਸਪੀਰੀਅੰਸ ਹੈ working violence against women issues in government ਜਾਂ ਨਾਨ ਗਵਰਨਮੈਂਟ ਦਾ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਏਜ ਦੀ ਗੱਲ ਕਰੀਏ 22 ਤੋਂ 55 ਸਾਲ ਏਜ ਹੈ ਔਰ 15,000 ਰੁਪਇਆ ਸੈਲਰੀ ਰਹੇਗੀ ਪਰ ਮੰਥ। ਪੋਸਟ ਨੰਬਰ 7, 8, 9, ਕਾਉਂਸਲਰ ਦੀ ਪੋਸਟ ਹੈ ਜੀ, ਸਹੇਲੀਆ ਫਾਰ ਗਰਲ, ਫੀਮੇਲ ਲਈ ਇੱਕ ਪੋਸਟ ਹੈ ਜੀ। ਵਨ ਸਖੀ ਸਟਾਪ ਸੈਂਟਰ, ਫੀਮੇਲ ਲਈ ਇੱਕ ਪੋਸਟ ਹੈ ਜੀ। ਚਿਲਡਰਨ ਹੋਮ ਸਖੀਆ ਬੁਆਏਸ ਇੱਕ ਪੋਸਟ ਹੈ ਜੀ।
ਕੁਆਲੀਫਿਕੇਸ਼ਨ ਦੀ ਗੱਲ ਕਰੀਏ ਜੀ, ਐਮਏ ਤੁਸੀਂ ਕੀਤੀ ਆ ਸਾਈਕੋਲੋਜੀ ਵਿੱਚ, ਐਮਐਸਸੀ, ਐਮਈਐਡ ਜਾਂ ਡਿਪਲੋਮਾ ਤੁਸੀਂ ਕੀਤਾ ਇਨ ਕਾਉਂਸਲਿੰਗ ਵਿੱਚ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਏਜ ਦੀ ਗੱਲ ਕਰੀਏ, 18 ਤੋਂ 37 ਸਾਲ ਤੁਹਾਡੀ ਏਜ ਹੋਣੀ ਚਾਹੀਦੀ ਆ। ਪੇ ਰਹੇਗੀ 25,649 ਰੁਪਏ ਪਰ ਮੰਥ। ਪੋਸਟ ਨੰਬਰ 10 ਦੀ ਗੱਲ ਕਰੀਏ ਜੀ, ਸਾਈਨ ਲੈਂਗੁਏਜ ਟੀਚਰ ਦੀ ਪੋਸਟ ਹੈ ਜੀ, ਆਸ਼ਾ ਕਿਰਨ ਦੀ ਇੱਕ ਪੋਸਟ ਹੈ ਜੀ। Diploma in speech and hearing problem ਤੁਸੀਂ ਕੀਤਾ, ਤੁਸੀਂ ਅਪਲਾਈ ਕਰ ਸਕਦੇ ਹੋ। ਏਜ ਦੀ ਗੱਲ ਕਰੀਏ, 18 ਤੋਂ 37 ਸਾਲ ਤੁਹਾਡੀ ਏਜ ਹੋਣੀ ਚਾਹੀਦੀ ਹੈ ਔਰ ਪੇ ਦੀ ਗੱਲ ਕਰੀਏ, 18,000 ਰੁਪਇਆ ਪਰ ਮੰਥ ਫਿਕਸ ਪੇ ਰਹੇਗੀ ਤੁਹਾਡੀ। ਪੋਸਟ ਨੰਬਰ 11 ਦੀ ਗੱਲ ਕਰੀਏ ਜੀ, ਰੈਜ਼ੀਡੈਂਟ ਮੈਨੇਜਰ ਦੀ ਪੋਸਟ ਹੈ, CCWDC for children home the post ਹੈ ਜੀ, ਇੱਕ ਪੋਸਟ ਹੈ। ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਤੁਸੀਂ ਮਾਸਟਰ ਡਿਗਰੀ ਕੀਤੀ ਹੈ ਸੋਸ਼ੀਓਲੋਜੀ, ਸਾਈਕੋਲੋਜੀ, ਸੋਸ਼ਲ ਵਰਕ ਵਿੱਚ ਔਰ ਤੁਹਾਡੇ ਕੋਲ ਐਕਸਪੀਰੀਅੰਸ ਹੈ ਮੈਨੇਜਿੰਗ ਦਾ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਏਜ ਦੀ ਗੱਲ ਕਰੀਏ, 25 ਤੋਂ 60 ਸਾਲ ਏਜ ਹੈ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਸੈਲਰੀ ਰਹੇਗੀ 30,000 ਰੁਪਇਆ ਪਰ ਮੰਥ ਫਿਕਸ। ਦੋਸਤੋ, ਅਪਲਾਈ ਕਿਸ ਤਰ੍ਹਾਂ ਕਰਨਾ, ਉਹਦੇ ਬਾਰੇ ਦੱਸ ਦਿੰਦਾ ਜੀ। ਸਬਮਿਟ ਕਰਨਾ resume, contact number, email ID, passport size photo, self attested copies, testimonials ਭੇਜ ਦੇਣਾ ਤੁਸੀਂ 31/1/2019 ਤੋਂ ਪਹਿਲਾਂ 3 ਵਜੇ ਤੱਕ। ਜੋ ਐਡਰੈਸ ਹੇਠਾਂ ਮੈਂਸ਼ਨ ਕੀਤਾ ਗਿਆ, ਉਸ ਐਡਰੈਸ ਉੱਤੇ ਤੁਸੀਂ, ਜੋ ਇਹ ਦੋਸਤੋ ਐਡਰੈਸ ਹੈ ਨਾ, ਇਹਦੇ ਉੱਪਰ ਤੁਸੀਂ ਭੇਜ ਦੇਣਾ 31/1/2019 ਤੋਂ ਪਹਿਲਾਂ ਪਹਿਲਾਂ। ਦੋਸਤੋ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਜਾਣਕਾਰੀ ਲੈਣੀ ਹੋ ਤੇ ਕੰਟੈਕਟ ਨੰਬਰ ਦਿੱਤਾ, ਇਹਦੇ ਉੱਪਰ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਦੋਸਤੋ, ਮੇਰਾ ਵੀਡੀਓ ਤੁਹਾਨੂੰ ਚੰਗਾ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਇੱਕ ਨਵੀਂ ਭਰਤੀ ਦੇ ਨੋਟੀਫਿਕੇਸ਼ਨ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।